ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਦੁੱਲੇ ਭੱਟੀ ਦੀ ਜ਼ਿੰਦਗੀ ਦੇ ਭਾਗ 13ਵੇਂ ਬਾਰੇ। ਸੋ ਭਾਗ 12ਵੇਂ ਵਿੱਚ ਤੁਸੀਂ ਵੇਖਿਆ ਵੀ ਦੁੱਲਾ ਭੱਟੀ ਆਪਣੇ ਸਾਥੀਆਂ ਨਾਲ ਮੁਗਲਾਂ ਦੀ ਇੱਕ ਠਾਰ ਉੱਤੇ ਹਮਲਾ ਕਰਦਾ ਹੈ ਤੇ ਰਾਤੋਂ ਰਾਤ ਪਿੰਡੀ ਹੈਗੀ ਹੈ ਜਿਹੜੀ, ਉਹ ਸਾਰੀ ਦੀ ਸਾਰੀ ਲਲਕਾਰੇ ਵਾਜੇ ਸੁਣ ਕੇ ਉੱਠ ਖੜ੍ਹਦੀ ਹੈ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਪਿੰਡੀ ਦੇ ਪੱਛਮ ਵੱਲ ਇੱਕ ਭਾਰਾ ਬੋਹੜ ਸੀਗਾ, ਕਈ ਤਣਿਆਂ ਵਾਲਾ, ਥਾਂ ਥਾਂ ਤੋਂ ਲਟਕਦੀ ਦਾੜ੍ਹੀ ਸੀ ਉਹਦੇ। ਇੱਥੇ ਬਣੇ ਥੜ੍ਹੇ ਉੱਪਰ ਸੰਘਣੀ ਛਾਂ ਰਹਿੰਦੀ ਸੀ ਤੇ ਬੋਹੜ ਹੇਠਾਂ ਪਿੰਡ ਦੇ ਲੋਕਾਂ ਦੀਆਂ ਢਾਣੀਆਂ ਲੱਗਦੀਆਂ ਸਨ। ਮੀਆਂ ਚਿਰਾਗਦੀਨ ਹੰਜਰਾ ਕਬੀਲੇ ਦਾ ਇੱਜ਼ਤਦਾਰ ਬਜ਼ੁਰਗ ਸੀਗਾ। 80 ਵਰ੍ਹਿਆਂ ਤੋਂ ਉੱਪਰ ਉਮਰ ਹੋਣ ਦੇ ਬਾਵਜੂਦ ਸਿਹਤ ਪੱਖੋਂ ਪੂਰਾ ਤੰਦਰੁਸਤ ਸੀਗਾ ਉਹ। ਕਦੇ ਗਿੱਟੇ ਗੋਡੇ ਨਹੀਂ ਸਨ ਦੁਖੇ ਉਹਦੇ। ਉਸ ਦੀ ਉਮਰ ਦੇ ਕਈ ਬਜ਼ੁਰਗ ਹੰਭ ਗਏ ਸਨ ਤੇ ਉਸ ਨੂੰ ਆਖਦੇ ਸਨ ਵੀ ਮੀਆਂ, 5-20 ਸਾਲ ਹਯਾਤੀ ਜੀਏਂਗਾ ਤੂੰ। ਜਦੋਂ ਦਾ ਹੱਜ ਕਰਕੇ ਆਇਆ ਸੀਗਾ, ਸਾਰੇ ਇੱਜ਼ਤ ਨਾਲ ਹਾਜੀ ਮੀਆਂ ਆਖ ਕੇ ਬੁਲਾਉਂਦੇ ਸਨ ਉਹਨੂੰ। ਭੱਟੀਆਂ ਨਾਲ ਤੇ ਖਾਸ ਕਰਕੇ ਦੁੱਲੇ ਦੇ ਅੱਬਾ ਤੇ ਦਾਦੇ ਨਾਲ ਉਹਦਾ ਬੜਾ ਵਰਤਾਰਾ ਸੀਗਾ। ਦੁੱਲੇ ਦਾ ਬਾਬਾ ਬਿਜਲੀ ਖਾਨ ਅਤੇ ਉਹ ਦੋਵੇਂ ਹਾਣੀ ਵੀ ਸਨ। ਪਹਿਲਾਂ ਉਹਨਾਂ ਦੇ ਵਡੇਰਿਆਂ ਵੇਲੇ ਹੰਜਰਾ ਕਬੀਲੇ ਨਾਲ ਭੱਟੀਆਂ ਦਾ ਪੂਰਾ ਵੈਰ ਸੀਗਾ, ਪਰ ਹੁਣ ਉਹ ਦੋਵੇਂ ਜਣੇ ਬੋਹੜ ਦੇ ਹੇਠਾਂ ਕਦੇ-ਕਦੇ ਹੁੱਕਾ ਸਾਂਝਾ ਕਰਦੇ ਸਨ। ਪੁਰਾਣੀਆਂ ਗੱਲਾਂ ਯਾਦ ਕਰਿਆ ਕਰਦੇ ਸਨ ਉਹ, ਪਰ ਇਹ ਗੱਲਾਂ ਦੁੱਲੇ ਦੇ ਪੈਦਾ ਹੋਣ ਤੋਂ ਪਹਿਲਾਂ ਦੀਆਂ ਨੇ। ਹੁਣ ਮੀਆਂ ਚਿਰਾਗਦੀਨ ਨਵੀਂ ਪੀੜ੍ਹੀ ਨੂੰ ਪਿੰਡੀ ਬੱਝਣ, ਵਸਣ ਤੇ ਉੱਜੜਨ ਦੀਆਂ ਘਟਨਾਵਾਂ ਸੁਣਾਉਂਦਾ ਰਹਿੰਦਾ ਸੀ। ਅਫਜ਼ਲ ਮੀਆਂ ਉਹਦਾ ਪੜੋਸੀ ਸੀਗਾ, ਦੋਹਾਂ ਦੀ ਸੁਰ ਰਲਦੀ ਸੀ। ਜਦੋਂ ਵਿਹਲ ਮਿਲਦੀ, ਦੋਵੇਂ ਬੋਹੜ ਥੱਲੇ ਆ ਬੈਠਦੇ। ਕਦੇ ਲਾਹੌਰ, ਕਦੇ ਦਿੱਲੀ ਅਤੇ ਕਦੇ ਪਿੰਡੀ ਦੇ ਵਡੇਰਿਆਂ ਦੀਆਂ ਗੱਲਾਂ ਛਿੜਦੀਆਂ ਰਹਿੰਦੀਆਂ। ਅੱਜ ਉਹ ਕਾਫ਼ੀ ਦਿਨਾਂ ਬਾਅਦ ਇਕੱਠੇ ਹੋਏ ਸਨ। ਥੋੜ੍ਹਾ ਪਰ੍ਹੇਂ ਕੁਝ ਛੋਹਰ ਲਚੜੇ ਹੋਏ ਰੌਲਾ ਪਾਉਂਦੇ ਇੱਕ ਦੂਜੇ ਉੱਪਰ ਮਿੱਟੀ ਦੇ ਬੁੱਕ ਭਰ-ਭਰ ਸੁੱਟ ਰਹੇ ਸਨ। ਅਫਜ਼ਲ ਮੀਆਂ ਨੇ ਉਹਨਾਂ ਨੂੰ ਝਿੜਕਿਆ। ਛੋਹਰਾਂ ਨੇ ਜੀਭਾਂ ਬਾਹਰ ਕੱਢ ਕੇ ਅਫਜ਼ਲ ਮੀਆਂ ਨੂੰ ਚਿੜਾਇਆ। ਅਫਜ਼ਲ ਗੁੱਸੇ ਹੋਣ ਲੱਗਾ ਤਾਂ ਮੀਆਂ ਚਿਰਾਗਦੀਨ ਹੱਸ ਪਿਆ। "ਕਰਨ ਦੇ ਮਸਤੀ ਬੱਚਿਆਂ ਨੂੰ ਅਫਜ਼ਲ ਮੀਆਂ, ਉਹਨਾਂ ਦੀ ਇਹੀ ਉਮਰ ਹੈ।" ਫੇਰ ਉਸ ਨੇ ਖਰਮਸਤੀ ਕਰਦੇ ਮੁੰਡਿਆਂ ਨੂੰ ਕਿਹਾ ਵੀ ਪੁੱਤਰੋ, ਥੋੜ੍ਹਾ ਦਰਿਆ ਵੱਲ ਜਾ ਖੇਡੋ। ਬੱਚੇ ਸੱਚਮੁੱਚ ਹੀ ਦਰਿਆ ਵੱਲ ਚਲੇ ਗਏ। ਐਨੇ ਵਿੱਚ ਮੀਆਂ ਕਰੀਮ ਬਖਸ਼ ਵੀ ਚਿਰਾਗਦੀਨ ਹੋਰਾਂ ਲਾਗੇ ਆ ਬੈਠਾ। ਦੁਆ ਸਲਾਮ ਹੋਈ, ਇੱਕ ਦੂਜੇ ਦੀ ਖੈਰ ਸੁੱਖ ਪੁੱਛੀ ਉਹਨਾਂ ਨੇ। "ਕਰੀਮ ਬਖਸ਼ਾ, ਰਾਤੀਂ ਲਹਿੰਦੇ ਵੱਲ ਬੜਾ ਰੌਲਾ ਸੁਣੀਦਾ ਸੀਗਾ?" ਅਫਜ਼ਲ ਮੀਆਂ ਨੇ ਪੁੱਛਿਆ। "ਮੈਂ ਤਾਂ ਤੁਹਾਨੂੰ ਪੁੱਛਣ ਆਇਆ, ਤੁਸੀਂ ਮੈਨੂੰ ਪੁੱਛਣ ਡਏ ਓ।" ਕਰੀਮ ਬਖਸ਼ ਹੈਰਾਨ ਹੋਇਆ। "ਜੋ ਵੀ ਹੈਗਾ, ਜੋ ਵੀ ਹੋਇਆ, ਪਿੰਡੀ ਲਈ ਚੰਗਾ ਨਹੀਂ ਹੋਣਾ।" ਆਖ ਕੇ ਮੀਆਂ ਚਿਰਾਗਦੀਨ ਨੇ ਲੰਬਾ ਸਾਹ ਲਿਆ। "ਹਾਜੀ ਮੀਆਂ, ਸਾਡੀਆਂ ਹੋਣੀਆਂ ਵਿੱਚ ਵਸਣਾ, ਉੱਜੜਨਾ, ਫੇਰ ਵਸਣਾ, ਫੇਰ ਉੱਜੜਨਾ ਹੀ ਕਿਉਂ ਲਿਖਿਆ ਹੋਇਆ ਅੱਲਾ ਨੇ? ਸਾਡੇ ਹਿੱਸੇ ਦਾ ਅਮਨ ਅਮਾਨ ਕਿੱਧਰ ਗੁਆਚ ਗਿਆ?" ਅਫਜ਼ਲ ਮੀਆਂ ਨੇ ਡਾਢੇ ਦੁੱਖ ਨਾਲ ਪੁੱਛਿਆ। "ਅਮਨ ਅਮਾਨ ਦੋ ਢੰਗਾਂ ਨਾਲ ਰਹਿ ਸਕਦਾ ਅਫਜ਼ਲ ਮੀਆਂ। ਜਾਂ ਤਾਂ ਹਾਕਮ ਜੋ ਕਰਦਾ ਹੈ ਉਸ ਨੂੰ ਹਜ਼ੂਰ ਆਖ ਕੇ ਸਿਰ ਝੁਕਾਈ ਰੱਖੋ। ਹਾਕਮ ਦਾ ਫਰਮਾਨ ਅੱਲਾ ਦਾ ਫਰਮਾਨ ਜਾਣੋ। ਜਾਂ ਫਿਰ ਹਾਕਮ ਜੇ ਸ਼ੇਰ ਹੈ ਤਾਂ ਉਹਨੂੰ ਸਵਾ ਸ਼ੇਰ ਹੋ ਕੇ ਟੱਕਰੋ।" ਆਖ ਕੇ ਮੀਆਂ ਚਿਰਾਗਦੀਨ ਨੇ ਹੁੱਕੇ ਦੀ ਨੜੀ ਮੂੰਹ ਵਿੱਚ ਲੈ ਲਈ। "ਹਾਜੀ ਮੀਆਂ, ਹਕੂਮਤਾਂ ਨੂੰ ਗਰੀਬਾਂ ਨੇ ਕੀ ਸਵਾ ਸ਼ੇਰ ਹੋ ਕੇ ਟੱਕਰਨਾ ਹੋਇਆ? ਬਹੁਤਿਆਂ ਨੂੰ ਤਾਂ ਦੋਹੀਂ ਵੇਲੀਂ ਚੁੱਲ੍ਹੇ ਵਿੱਚ ਅੱਗ ਪਾਉਣ ਦੇ ਫਿਕਰ ਨਹੀਂ ਮੁੱਕਦੇ।" ਕਰੀਮ ਬਖਸ਼ ਬੋਲਿਆ। "ਸੱਚ ਆਖਦਾ ਕਰੀਮ ਬਖਸ਼ਾ, ਸਮਾਂ ਇੱਕ ਅਜਿਹਾ ਨਹੀਂ ਰਹਿੰਦਾ ਕਦੇ। ਅੱਲਾ ਜਾਣਦਾ ਹੈ, ਤਖ਼ਤਾਂ ਵਾਲਿਆਂ ਘਾਹ ਖੋਤੇ ਤੇ ਘਾਹ ਖੋਤਣ ਵਾਲਿਆਂ ਨੇ ਤਖ਼ਤ ਮੱਲੇ। ਸੂਰਜ ਚੜ੍ਹਨ ਵੇਲੇ, ਸਿਖਰ ਵੇਲੇ ਤੇ ਛਿਪਣ ਵੇਲੇ ਪਰਛਾਵੇਂ ਬਦਲਦੇ ਰਹਿੰਦੇ ਨੇ ਮੀਆਂ। ਐਵੇਂ ਬਾਦਸ਼ਾਹੀਆਂ ਦੇ ਪਰਛਾਵੇਂ ਵੀ ਬਦਲਦੇ ਰਹਿੰਦੇ ਨੇ।" ਆਖ ਕੇ ਜਦੋਂ ਚਿਰਾਗਦੀਨ ਨੇ ਹੁੱਕਾ ਖਿੱਚਿਆ ਤਾਂ ਗੁੜਗੁੜ ਹੋਈ। "ਇਹ ਸਹੀ ਆਖਿਆ ਮੀਆਂ।" ਕਰੀਮ ਬਖਸ਼ ਨੇ ਆਪਣਾ ਘੋਨ-ਮੋਨ ਸਿਰ ਹਿਲਾਉਂਦਿਆਂ ਹਾਮੀ ਭਰੀ।
ਤੂੰ ਵੇਖਦਾ ਈ ਪਿਆ ਕਿੱਧਰ ਗਏ ਦੁਨੀਆ ਫਤਿਹ ਕਰਨ ਵਾਲੇ। ਕੋਈ ਰਾਹਾਂ ਵਿੱਚ ਮਰ ਖਪ ਗਏ, ਗੌਰ ਵੀ ਨਸੀਬ ਨਹੀਂ ਹੋਈ ਉਹਨਾਂ ਨੂੰ। ਕੋਈ ਨਮੋਸ਼ੀ ਨਾਲ ਹੀ ਮਰ ਗਏ। ਐਨਾ ਕਤਲੇਆਮ ਕਾਹਦੇ ਲਈ ਕੀਤਾ? ਹੁਣ ਵੀ ਜਦ ਹਲ ਜੋਤਦੇ ਆਂ, ਕੋਈ ਫਾਲਾ ਕਿਸੇ ਖੋਪੜੀ ਵਿੱਚ ਜਾ ਵੱਜਦਾ। ਕੀ ਪਤਾ ਬੀਤੇ ਸਮਿਆਂ ਵਿੱਚ ਕੋਈ ਸ਼ਹਿਨਸ਼ਾਹ ਹੋਵੇ, ਕੋਈ ਫਕੀਰ ਹੋਵੇ, ਇੱਥੇ ਰੁਲਦੇ ਪਏ ਨੇ ਸਾਡੇ ਖੇਤਾਂ ਵਿੱਚ। ਆ ਕੇ ਚਿਰਾਗਦੀਨ ਫੇਰ ਹੁੱਕਾ ਖਿੱਚਣ ਲੱਗ ਪਿਆ। ਸਾਰੇ ਜਾਣਦੇ ਨੇ, ਸਮਝਦੇ ਨੇ, ਜਦੋਂ ਚਿਰਾਗਦੀਨ ਗੱਲਾਂ ਕਰਦਾ, ਉਹਦੀ ਜ਼ਬਾਨ ਉੱਪਰ ਜਿਵੇਂ ਅੱਲਾ ਆਣ ਬਹਿੰਦਾ, ਧੁਰ ਦੀਆਂ ਗੱਲਾਂ ਕਰਦਾ, ਪਤਾ ਨਹੀਂ ਕਿੱਥੋਂ ਤੁਰੀਆਂ ਆਉਂਦੀਆਂ ਨੇ। ਪਿੰਡੀ ਦੇ ਕੁਝ ਲੋਕ ਤਾਂ ਉਸ ਨੂੰ ਪੀਰ ਔਲਿਆਂ ਵਾਂਗ ਮੰਨਦੇ ਨੇ। ਉਹਦੀ ਉਮਰ ਵੀ ਵਡੇਰੀ ਹੈ, ਪਿੰਡ ਵਿੱਚ ਉਹਦੀ ਉਮਰ ਦੇ ਦੋ ਜਾਂ ਫਿਰ ਤਿੰਨ ਜਣੇ ਹੋਣਗੇ, ਪਰ ਉਹ ਸਿਹਤ ਵੱਲੋਂ ਨਿੱਘਰੇ ਹੋਏ ਨੇ ਤੇ ਘੱਟੋ ਘੱਟ ਹੀ ਬਾਹਰ ਨਿਕਲਦੇ ਨੇ। ਮੀਆਂ ਚਿਰਾਗਦੀਨ ਸਦਾ ਸਾਂਝੀ ਗੱਲ ਕਰਦਾ ਹੈ। ਜਦੋਂ ਸੱਥ ਵਿੱਚ ਆ ਬੈਠਦਾ ਹੈ, ਸਾਰੇ ਉਸ ਨੂੰ ਇੱਜ਼ਤ ਦਿੰਦੇ ਨੇ। ਉਹਦੀਆਂ ਆਖੀਆਂ ਗੱਲਾਂ ਬੜੇ ਧਿਆਨ ਨਾਲ ਸੁਣਦੇ ਨੇ। ਜਦੋਂ ਕਦੇ ਭੱਟੀਆਂ ਦੀ ਗੱਲ ਤੁਰਦੀ ਹੈ ਤਾਂ ਮੀਆਂ ਚਿਰਾਗਦੀਨ ਨੂੰ ਬਿਜਲੀ ਖਾਨ ਸੰਦਲ ਭੱਟੀ ਨਾਲ ਰਹਿਣ ਦਾ ਬੜਾ ਮਾਣ ਹੈ। ਉਹਨਾਂ ਦੀਆਂ ਗੱਲਾਂ ਸੁਣਾਉਂਦਾ ਉਹ ਬੜਾ ਗੌਰਵ ਮਹਿਸੂਸ ਕਰਦਾ ਹੈ। ਬੋਹੜ ਥੱਲੇ ਸਦਾ ਢਾਣੀ ਲੱਗੀ ਰਹਿੰਦੀ ਹੈ। ਕਦੇ ਕਿਸੇ ਨੂੰ ਅਚਾਨਕ ਘਰ ਦਾ ਕੰਮ ਯਾਦ ਆ ਜਾਂਦਾ ਹੈ, ਕਦੇ ਨਮਾਜ਼ ਦਾ ਵਕਤ ਹੁੰਦਾ ਹੈ ਤਾਂ ਆਉਣ ਜਾਣ ਲੱਗਾ ਰਹਿੰਦਾ ਹੈ। ਪਿੰਡੀ ਦੀ ਰਿਆਸਤ ਦਾ ਬੋਹੜ ਥੱਲੇ ਹਰ ਰੋਜ਼ ਦਰਬਾਰ ਲੱਗਦਾ ਹੈ ਤੇ ਦੁਨੀਆ ਜਹਾਨ ਦੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਨੇ। ਉੱਧਰ ਝਿੜੀ ਵਿੱਚ ਖੂਹ ਲਾਗੇ ਥੜ੍ਹੇ ਉੱਪਰ ਦੁੱਲੇ ਦੀ ਢਾਣੀ ਜੁੜੀ ਬੈਠੀ ਸੀ। ਥੋੜ੍ਹੀ ਪਰ੍ਹਾਂ ਹਨੇਰਾ ਹੋਣ ਤੇ ਚਾਨਣ ਲਈ ਲੱਕੜੀਆਂ ਇਕੱਠੀਆਂ ਕਰਕੇ ਰੱਖ ਲਈਆਂ ਸਨ ਉਹਨਾਂ ਨੇ। ਢਾਣੀ ਵਿੱਚ ਨਵਾਂ ਸ਼ਾਮਲ ਹੋਇਆ ਤਾਰੀ ਖੂਹ ਵਿੱਚੋਂ ਪਾਣੀ ਦਾ ਡੋਲ ਖਿੱਚ ਰਿਹਾ ਸੀਗਾ। ਇਸ ਡੂੰਘੀ ਹੋ ਰਹੀ ਸ਼ਾਮ ਵਿੱਚ ਅੰਬਾਂ, ਟਾਹਲੀਆਂ, ਜੰਡਾਂ ਤੇ ਵਣਾਂ ਵਿੱਚੋਂ ਦੀ ਲੰਘਦੀ ਹਵਾ ਸਨਸਨਾ ਰਹੀ ਸੀ। ਸ਼ਰਾਬੀ ਹੋਏ ਦੁੱਲੇ ਨੇ ਵੇਖਿਆ ਵੀ ਬੱਗੇ ਮਲਕੀਰੇ ਦੇ ਲੁੱਟੇ ਮਾਲ ਲਾਗਿਓਂ ਦੀ ਇੱਕ ਕਾਲਾ ਫਨੀਅਰ ਸੱਪ ਤੇਜ਼ੀ ਨਾਲ ਸਰਕਦਾ ਰੁੱਖਾਂ ਦੇ ਡਿੱਗੇ ਸੁੱਕੇ ਪੱਤਿਆਂ ਵਿੱਚ ਜਾ ਛੁਪਿਆ। ਗਾਣਾ, ਰੂੜਾ, ਪਿਰਥਾ, ਸਦੀਕ, ਰਮਜ਼ਾ, ਲੈਣਾ ਤੇ ਸੈਦਾ ਇੱਕ ਪਾਸੇ ਬੈਠੇ ਛਵੀਆਂ ਗੰਡਾਸੇ ਰੇਤ ਨਾਲ ਮਾਂਜ ਕੇ ਚਮਕਾ ਰਹੇ ਸਨ। ਰਾਤੀਂ ਮਾਰੇ ਧਾੜੇ ਦੀਆਂ ਫੜਾਂ ਵੱਜ ਰਹੀਆਂ ਸਨ। ਚੁੱਲ੍ਹੇ ਵਿੱਚ ਬਲਦੀਆਂ ਲੱਕੜਾਂ ਦਾ ਧੂੰਆਂ ਉੱਪਰ ਉੱਠਦਾ ਦਿਸ ਰਿਹਾ ਸੀਗਾ। ਚਿੜੀ ਸਾਹ ਲੈਂਦੀ ਐ। ਪਿਰਥੇ ਨੇ ਵੇਖਿਆ ਵੀ ਦੁੱਲਾ ਡੂੰਘੀਆਂ ਸੋਚਾਂ ਵਿੱਚ ਲੱਥਾ ਹੋਇਆ ਸੀਗਾ। ਉਸ ਨੇ ਰੂੜੇ ਦੇ ਹੁੱਜ ਮਾਰ ਕੇ ਇਸ਼ਾਰੇ ਨਾਲ ਦੱਸਿਆ ਵੀ ਰੂੜਾ ਦੁੱਲੇ ਵੱਲ ਵੇਖ ਕੇ ਬੁੱਲ੍ਹਾਂ ਵਿੱਚ ਹੀ ਹੱਸਿਆ ਤੇ ਆਪਣਾ ਗੰਡਾਸਾ ਮਾਂਜਣ ਲੱਗ ਪਿਆ। ਪਿਰਥਾ ਉੱਠ ਕੇ ਦੁੱਲੇ ਦੇ ਨੇੜੇ ਆ ਗਿਆ ਵੀ ਦੁੱਲਿਆ। ਦੁੱਲਾ ਨਹੀਂ ਬੋਲਿਆ। ਦੁੱਲਿਆ, ਸੌਂ ਗਿਆ ਈਂ? ਪਿਰਥੇ ਨੇ ਹਲੂਣਿਆ। ਦੁੱਲਾ ਧਰੱਬ ਕੇ ਸਿੱਧਾ ਹੋ ਗਿਆ, ਹੈਰਾਨ ਹੋਇਆ, ਆਸਾ-ਪਾਸਾ ਵੇਖਿਆ ਉਹਨੇ। ਬੋਲਿਆ, ਮੈਂ ਤਾਂ ਬੜੀ ਦੂਰ ਨਿਕਲ ਗਿਆ ਸੀ ਪਿਰਥਿਆ, ਰਾਵੀ ਪਾਰ ਕਰ ਗਿਆ ਸੀ। ਪਿਰਥਾ ਹੱਸਿਆ, ਐਵੇਂ ਸਮਝ ਲੈ, ਮੈਂ ਤਾਂ ਲਾਹੌਰ ਵੱਲ, ਦਿੱਲੀ ਵੱਲ ਤੁਰਿਆ ਫਿਰਦਾ ਸੀ। ਮੈਂ ਜਾਂਚਿਆ ਸੌਂ ਗਿਆ। ਸੁੱਤੇ ਹੀ ਰਹੇ ਐਨੇ ਵਰ੍ਹੇ, ਜਾਗਿਆ ਤੇ ਹੁਣ ਆਂ। ਮਾਂ ਨੇ ਕਦੇ ਸ਼ਾਹੀ ਖਰਾਤਾਂ ਦੀਆਂ ਲੋਰੀਆਂ ਨਾਲ ਸੁਆਈ ਰੱਖਿਆ, ਕਦੇ ਨਿਕਾਹ ਦੇ ਭਲਾਵੇ ਪਾ ਪਾ ਨਿੰਦਰ ਪਾਈ ਰੱਖੀ। ਬੜੇ ਸੌਂ ਲਏ ਆ ਪਿਰਥਿਆ, ਹੁਣ ਅੱਠੇ ਪਹਿਰ ਜਾਗਣ ਦਾ ਵੇਲਾ ਆ ਗਿਆ ਈ। ਮਾਂ ਨੇ ਬੜੀ ਵੱਡੀ ਠੱਗੀ ਮਾਰੀ ਆ ਦੁੱਲੇ ਨਾਲ। ਕੋਈ ਹੋਰ ਔਰਤ ਹੁੰਦੀ ਤਾਂ ਮੈਂ ਸਿਰ ਲਾਹ ਦੇਣਾ ਸੀ ਉਸੇ ਘੜੀ। ਹੁਣ ਮਾਂ ਨੂੰ ਕੀ ਆਖਾਂ, ਕੋਈ ਮਾਂ ਨੂੰ ਕੀ ਆਖੇ? ਉਹ ਤਾਂ ਆਖਦੀ ਐ ਵੀ ਜੇ ਰੱਬ ਹੈਗਾ, ਉਹ ਵੀ ਕਿਸੇ ਮਾਂ ਨੇ ਜੰਮਿਆ ਹੋਣਾ। ਇਸ ਭਾਅ ਤੇ ਫਿਰ ਮਾਂ ਤਾਂ ਰੱਬ ਹੀ ਹੋਈ ਨਾ। ਪਰ ਮੇਰੀ ਨੀਂਦਰ ਉਸ ਦਿਨ ਤੋਂ ਹੀ ਉੜੀ ਪਈ ਐ ਪਿਰਥਿਆ, ਜਦੋਂ ਮਾਂ ਨੇ ਆਪਣੀਆਂ ਗੋਜਾਂ ਦਾ ਢੱਕਣ ਚੁੱਕਿਆ ਈ। ਵੀਰ ਦੁੱਲਿਆ, ਮੈਨੂੰ ਘਰ ਜਾਣਾ ਪੈਣਾ। ਨਿੱਕਾ ਭਰਾ ਦੱਸ ਗਿਆ ਵੀ ਬਾਬਾ ਢਿੱਲਾ ਏ ਕਈ ਦਿਨਾਂ ਦਾ। ਮੈਂ ਝੱਟ ਮੁੜਾਂਗਾ, ਪਿਰਥੇ ਨੇ ਪੂਰੀ ਸੰਜੀਦਗੀ ਨਾਲ ਕਿਹਾ। ਹੁਣ ਘਰਾਂ ਨੂੰ ਮੋੜਾ ਦੇਵਣਾ ਔਖਾ ਈ ਪਿਰਥਿਆ। ਅਕਬਰ ਨਾਲ ਟੱਕਰ ਲੈਣੀ ਵੱਡੇ ਦਿਮਾਗ ਦੇ ਜਿਗਰੇ ਦਾ ਕੰਮ ਐ। ਤੁਸੀਂ ਸਾਰੇ ਮੇਰੀਆਂ ਬਾਹਾਂ ਜੇ।
ਦਿੱਲੀ ਲਾਹੌਰ ਨੂੰ ਦੱਸਣਾ ਹੈ ਵੀ ਸੰਤ ਰਬਾਲ ਦੇ ਭੱਟੀ ਜਾਗ ਪਏ ਨੇ ਹੁਣ। ਤੁਸੀਂ ਵੀ ਆਪਣੀਆਂ ਨਿੰਦਰਾਂ ਖੋਲ੍ਹ ਲਓ, ਫੇਰ ਨਾ ਆਖਣਾ ਵੀ ਭੱਟੀ ਸੁੱਤੇ ਪਿਆਂ ਨੂੰ ਹੀ ਪੈ ਗਏ। ਪਿਰਥੇ ਨੂੰ ਜਾਪਿਆ ਵੀ ਦੁੱਲੇ ਅੰਦਰ ਜਿਵੇਂ ਅੱਗ ਬਲ ਰਹੀ ਹੋਵੇ, ਬੋਲਿਆ, ਇਹ ਲਾਹੌਰ ਦਿੱਲੀ ਵਾਲੇ ਵੱਡੇ ਲੋਕ ਨੇ ਵੀਰਿਆ, ਇਹਨਾਂ ਦਾ ਸੌਣਾ ਬਣਦਾ ਵੀ ਹੈਗਾ। ਇਹਨਾਂ ਦੀ ਰਾਖੀ ਲਈ ਛੋਟੇ ਲੋਕਾਂ ਨੇ ਜਾਗਣਾ ਹੁੰਦਾ ਹੈ। ਠੀਕਰੀ ਪਹਿਰੇ ਵਾਲੇ ਵੀ ਤਾਂ ਹੋਕਾ ਦਿੰਦੇ ਹੀ ਨੇ ਵੀ ਜਾਗਦੇ ਰਹਿਣਾ, ਉਹ ਅਸਾਂ ਨੂੰ ਹੀ ਜਗਾਉਂਦੇ ਨੇ। ਅਸੀਂ ਫਿਰ ਵੱਡੇ ਲੋਕਾਂ ਲਈ ਜਾਗਦੇ ਹੋਏ ਨਾ। ਅਸੀਂ ਇਹਨਾਂ ਲੋਕਾਂ ਲਈ ਜਿੰਨਾ ਜਾਗਣਾ ਸੀ ਜਾਗ ਲਿਆ ਪਿਰਥਿਆ, ਇਹਨਾਂ ਲੋਕਾਂ ਨੂੰ ਹੁਣ ਸਾਡੇ ਲਈ ਜਾਗਣਾ ਪੈਣਾ। ਬਾਬਾ ਚਿਰਾਗਦੀਨ ਆਖਦਾ ਹੁੰਦਾ ਵੀ ਇਹ ਵੱਡੇ ਲੋਕ ਬੜੇ ਖਤਰਨਾਕ ਹੁੰਦੇ ਨੇ, ਇਹ ਸੁੱਤੇ ਵੀ ਜਾਗਦੇ ਹੁੰਦੇ ਨੇ ਤੇ ਅਸੀਂ ਜਾਗਦੇ ਵੀ ਸੁੱਤੇ ਰਹਿੰਦੇ ਹਾਂ। ਐਦਾਂ ਦਾ ਹੀ ਦਸਤੂਰ ਹੈ ਦੁਨੀਆ ਦਾ। ਪਰ ਹੁਣ ਅਸੀਂ ਦੁਨੀਆ ਦੇ ਦਸਤੂਰ ਨੂੰ ਪੁੱਠਾ ਗੇੜਾ ਦੇਣਾ ਈ। ਹੁਣ ਨਿੰਦਰ ਉਹਨਾਂ ਨੂੰ ਵੀ ਨਹੀਂ ਪੈਣ ਦੇਣੀ। ਹੁਣ ਧਾੜਿਆਂ ਦਾ ਦਸਤੂਰ ਵੀ ਬਦਲ ਦੇਣਾ ਈ। ਮਾੜਿਆਂ ਦੀ ਰਾਖੀ ਕਰਨੀ ਹੈ, ਵੱਡਿਆਂ ਨੂੰ ਹੱਥ ਪਾਉਣਾ ਹੈ। ਗਾਹਣੇ ਨੂੰ ਸੱਦ ਇੱਧਰ। ਪਿਰਥਾ ਗਾਹਣੇ ਨੂੰ ਬੁਲਾ ਕੇ ਲੈ ਆਇਆ। ਗਾਹਣਿਆ, ਹੁਣ ਤੇਰਾ ਕੰਮ ਆਪਣੀ ਭੱਠੀ ਵੱਲ ਵੱਧ ਹੋਣਾ ਈ। ਮੈਂ ਤੁਹਾਡੇ ਨਾਲ ਕੋਈ ਯਾਰ ਮਾਰ ਕੀਤੀ ਐ, ਅੱਡ ਕਰਨ ਲੱਗਿਆ ਏਂ? ਉਹ ਨਹੀਂ ਸੋਹਣਿਆ, ਹੁਣ ਹਥਿਆਰਾਂ ਦੀ ਲੋੜ ਪੈਣੀ ਐ ਤੇ ਤੇਰੀ ਭੱਠੀ ਦਿਨ ਰਾਤ ਮਘਦੀ ਰੱਖਣੀ ਐ। ਦੁੱਲੇ ਨੇ ਸਮਝਾਇਆ ਉਹਨੂੰ ਵੀ ਅੱਠੇ ਪਹਿਰ ਹਥਿਆਰ ਬਣਾਉਂਦਾ ਰਹਿ। ਐਨਾ ਲੋਹਾ ਕਿੱਥੋਂ ਆਊਗਾ ਦੁੱਲਿਆ? ਲੋਹਾ ਬੜਾ ਈ ਲੋਕਾਂ ਦੇ ਘਰੀਂ। ਇਹਦਾ ਫਿਕਰ ਨਾ ਕਰ, ਅਸੀਂ ਬੰਦੇ ਜੋੜਨੇ ਨੇ ਆਪਣੇ ਨਾਲ ਅਕਲ ਵਾਲੇ। ਹੁਣ ਘੋੜੇ ਹਥਿਆਰ ਲੁੱਟਣ ਦਾ ਵੇਲਾ ਹੈ। ਲਾਹੌਰ ਤਖ਼ਤ ਨੂੰ ਪਤਾ ਲੱਗੇ, ਫੱਤੂ ਮਰਾਸੀ ਨੂੰ ਆਖਣਾ ਹੈ ਵੀ ਦਿਨ ਚੜ੍ਹਦਿਆਂ ਪੀਪਾ ਖੜਕਾ ਦੇਵੇ ਪਿੰਡੀ ਵਿੱਚ। ਬੰਨੇ ਚੰਨੇ ਵੀ ਆਖ ਆਵੇ, ਹੁਣ ਅਕਬਰ ਦੇ ਬੰਦਿਆਂ ਨੂੰ ਕਿਸੇ ਵੀ ਮਾਮਲਾ ਨਹੀਂ ਦੇਣਾ। ਜਿਹੜਾ ਮਾਮਲਾ ਤਾਰੇਗਾ, ਉਹ ਸਾਡਾ ਵੈਰੀ ਹੈ ਤੇ ਵੈਰੀ ਨੂੰ ਅਸੀਂ ਸਾਹ ਨਹੀਂ ਕੱਢਣ ਦੇਣਾ। ਉਦੋਂ ਹੀ ਫੱਤੂ ਮਰਾਸੀ ਨੇ ਆਵਾਜ਼ ਦਿੱਤੀ, ਗੋਸ਼ਤ ਪੱਕ ਗਿਆ ਹੈ ਜਜਮਾਨੋ। ਠੀਕ ਏਸੇ ਵੇਲੇ ਸੁੱਕੇ ਪੱਤਿਆਂ ਉੱਪਰ ਕੋਈ ਇਹਨਾਂ ਵੱਲ ਤੁਰਿਆ ਆਉਂਦਾ ਦਿਸਿਆ। ਸਾਰੇ ਚੁਕੰਨੇ ਹੋ ਗਏ, ਪਰ ਲੱਦੀ ਨੂੰ ਵੇਖ ਕੇ ਉਹਨਾਂ ਸਾਰਿਆਂ ਦੇ ਸਾਹ ਸੁੱਤੇ ਗਏ। 2 ਗਜ਼ ਤੋਂ ਵੀ ਲੰਬੀ ਦੇਹ, ਚੌੜੇ ਮੋਢੇ, ਲੰਬੀ ਧੌਣ, ਭਰੀਆਂ ਲਮਕਦੀਆਂ ਛਾਤੀਆਂ, ਦੋ ਦੋ ਗਿੱਠ ਦੇ ਪੈਰ, ਮੋਟੇ ਨੈਣ ਨਕਸ਼, ਕਣਕ ਵੰਨਾ ਰੰਗ, ਮੋਟੀ ਖੱਦਰ ਦੀ ਕੁੜਤੀ ਸਲਵਾਰ, ਸਿਰ ਉੱਪਰ ਖੇਸੀ ਡੱਬੀਆਂ ਵਾਲੀ, ਲੰਬੀਆਂ ਬਾਹਾਂ, ਭਾਰੇ ਹੱਥ, ਜੇ ਦੋ ਜਣਿਆਂ ਦੀਆਂ ਧੌਣਾਂ ਫੜ ਲਵੇ ਤਾਂ ਜੀਭਾਂ ਬਾਹਰ ਲਮਕਾ ਦੇਵੇ। ਲੱਦੀ ਅੱਜ ਗੁੱਸੇ ਵਿੱਚ ਸੀ। ਉਹਦੇ ਤੇਵਰ ਦੇਖ ਕੇ ਸਾਰੇ ਇੱਕ ਦੂਜੇ ਵੱਲ ਝਾਕਣ ਲੱਗ ਪਏ। ਘਬਰਾਏ ਫੱਤੂ ਮਰਾਸੀ ਤੋਂ ਪਾਣੀ ਦੇਗਚੇ ਵਿੱਚ ਪਾਉਣ ਦੀ ਥਾਂ ਭੱਠੀ ਵਿੱਚ ਹੀ ਡੁੱਲ੍ਹ ਗਿਆ। ਅੱਗ ਬੁਝ ਗਈ, ਇੱਕਦਮ ਧੂੰਆਂ ਉੱਠਿਆ। ਨਵੇਂ ਭਰਤੀ ਕੀਤੇ ਤਾਰੀ ਨੂੰ ਖੰਘ ਛਿੜ ਪਈ। ਪਰਾਂ ਬਲਦੀ ਅੱਗ ਦੀ ਲੋਅ ਵਿੱਚ ਲੱਦੀ ਨੇ ਵੇਖ ਲਿਆ ਸੀਗਾ ਵੀ ਇੱਕ ਪਾਸੇ ਲੁੱਟ ਦਾ ਮਾਲ ਪਿਆ ਹੈ, ਗੰਢਾਂ ਵਿੱਚ ਬੰਨ੍ਹਿਆ ਹੋਇਆ। ਖੁਰਜੀਆਂ, ਸ਼ਰਾਬ ਦੇ ਮਟਕੇ, ਦੋਹਣੀਆਂ, ਸੁੱਕੇ ਮੇਵਿਆਂ ਦੇ ਟੋਕਰੇ। ਇੱਕ ਨਿੱਕੀ ਜਿਹੀ ਟੋਕਰੀ ਵਿੱਚ ਕੱਪੜੇ ਨਾਲ ਕੁਝ ਹੋਰ ਵੀ ਢਕਿਆ ਹੋਇਆ ਸੀਗਾ। ਫੱਤੂ ਮਰਾਸੀ ਡਰਦਾ ਬੁਝੀ ਭੱਠੀ ਤੋਂ ਪਿਛਾਂਹ ਹਟ ਕੇ ਇੱਕ ਭਾਰੇ ਅੰਬ ਓਹਲੇ ਹੋ ਗਿਆ। ਲੱਦੀ ਅਚਾਨਕ ਬਿਜਲੀ ਵਾਂਗ ਕੜਕੀ ਵੀ ਤੈਨੂੰ ਸ਼ਰਮ ਹਯਾ ਹੈ ਨਹੀਂ ਕੋਈ ਦੁੱਲਿਆ? ਧੀਆਂ ਮੁਟਿਆਰਾਂ ਹੋ ਗਈਆਂ ਨੇ, ਤੈਨੂੰ ਫਿਕਰ ਹੀ ਕੋਈ ਨਹੀਂ। ਜਿਹੜੇ ਕੁੱਤੇ ਕੰਮ ਤੂੰ ਤੇ ਤੇਰੇ ਆਹ ਢੋਡਰ ਕਰਨ ਡਏ ਹੋ, ਇਹਨਾਂ ਦਾ ਹਸ਼ਰ ਕੀ ਪੈਣਾ ਹੈ, ਪਤਾ ਹੈ ਕਦੇ? ਬੇਹਯਾਇਓ, ਦੋਜ਼ਖਾਂ ਨੂੰ ਜਾਣਿਓ, ਅੱਲਾ ਸਭ ਵੇਖਦਾ ਈ ਉੱਪਰ। ਉਹ ਅੰਮਾ, ਮੈਂ ਦੱਸਦਾ। ਨਸ਼ੇ ਵਿੱਚ ਥਲਥਲਾਉਂਦਾ ਸਦੀਕ ਬੋਲਣ ਲੱਗਾ ਤਾਂ ਲੱਦੀ ਉਸ ਨੂੰ ਪੈ ਨਿਕਲੀ। ਉਹ ਬੈਠਾ ਰਹਿ ਵੇ ਸਦੀਕਿਆ, ਤੈਨੂੰ ਤਾਂ ਜੀਭ ਦੀ ਉੱਲੀ ਲਾਹੁਣ ਨੂੰ ਸ਼ਰਾਬਾਂ ਚਾਹੀਦੀਆਂ ਨੇ। ਸ਼ਰਾਬ ਨਾ ਲੱਭੇ ਤਾਂ ਤੂੰ ਮੂਤਰ ਵੀ ਪੀ ਲਵੇਂ। ਥੇ ਹੋਣਿਆ, ਬੰਦਾ ਲੁੱਟਿਆ ਈ ਲਾਹੌਰ ਦਰਬਾਰ ਦਾ ਤੇ ਇੱਥੇ ਸ਼ਰਾਬ ਪੀਣ ਡਏ ਜੇ। ਸਾਰੀ ਪਿੰਡੀ ਤਰਾਹ ਤਰਾਹ ਕਰਦੀ ਐ। ਕੋਈ ਤੁਹਾਡਾ ਪਿਓ ਮੁਖ਼ਬਰੀ ਕਰਨ ਲਾਹੌਰ ਪੁੱਜ ਵੀ ਗਿਆ ਹੋਣਾ।
ਰੰਗ ਵਿੱਚ ਭੰਗ ਪਾ ਦਿੱਤੀ ਓ ਅੰਮਾ, ਇਹ ਤਾਂ ਬਹਿਸ਼ਤਾਂ ਦੀਆਂ। ਕੁਝ ਹੋਰ ਆਖਣ ਲੱਗਾ, ਰੂੜਾ ਚੁੱਪ ਕਰ ਗਿਆ। ਉਹ ਘਾਈ ਨਹੀਂ ਸਾਂਭੀ ਜਾਣੀ ਵੇ ਬਹੁਤਿਆ ਬਹਿਸ਼ਤਾਂ ਵਾਲਿਆ। ਦੁੱਲੇ ਦਾ ਚਾਚਾ ਲਾਹੌਰ ਵਗ ਗਿਆ ਈ। ਜਿਹੜਾ ਚੰਦ ਰਾਤੀਂ ਚਾੜ੍ਹਿਆ ਐ, ਚੰਗਾ ਈ ਇੱਧਰ ਉੱਧਰ ਹੋ ਜਾਓ ਸਾਰੇ। ਜੇ ਪਕੜੇ ਗਏ ਤਾਂ ਬਾਦਸ਼ਾਹ ਦੇ ਬੰਦੀਖਾਨੇ ਵਿੱਚ ਬਹਿਸ਼ਤਾਂ ਵੇਖਣਾ। ਐਨਾ ਆਖ ਕੇ ਲੱਧੀ ਝਟਕੇ ਨਾਲ ਮੁੜੀ ਤੇ ਤੁਰ ਗਈ ਉਹ। ਲਾਹੌਲ ਵਲਾ ਕੁੱਵਤ, ਆਖਦਾ ਫੱਤੂ ਮਰਾਸੀ ਛਾਲ ਮਾਰ ਕੇ ਅੰਬ ਓਹਲਿਓਂ ਨਿਕਲਿਆ। ਅੰਮਾ ਤੇ ਅੱਜ ਕਾਲੀ ਬੋਲੀ ਹਨੇਰੀ ਰਾਤ ਵਾਂਗੂੰ ਚੜ੍ਹ ਆਈ। ਮੇਰਾ ਤਾਂ ਨਸ਼ਾ ਈ ਥੱਲੇ ਰਹਿ ਗਿਆ। ਰੂੜਿਆ, ਦੇਈਂ ਇੱਕ ਪਿਆਲਾ ਹੋਰ। ਉਹ ਪਿਛਾਂਹ ਹੋ ਕੇ ਬਹਿ ਮੀਰਜ਼ਾਦਿਆ, ਸੋਚਣ ਦੇ ਸਾਨੂੰ। ਮਾਂ ਬਿਨਾਂ ਮਤਲਬ ਤੋਂ ਨਹੀਂ ਆਉਂਦੀ ਕਦੇ। ਪਿੰਡੀ ਵਿੱਚ ਹੋਣੀ ਐ ਕੋਈ ਗੱਲ, ਦੁੱਲਾ ਫਿਕਰ ਨਾਲ ਬੋਲਿਆ। ਰੂੜਿਆ, ਪਹਿਲਾਂ ਮਾਲ ਟਿਕਾਣੇ ਲਾਈਏ। ਇੱਕ ਜਣਾ ਤਾਂ ਜਾਵੇ ਮੇਧੇ ਬਾਣੀਏ ਕੋਲ। ਖਾਣ ਪੀਣ ਜੋਗਾ ਰੱਖ ਕੇ ਬਾਕੀ ਸਭ ਅਗਾਂਹ ਕਰੀਏ। ਚਾਚਾ ਤਾਂ ਗਿਆ ਈ ਹੋਣਾ ਲਾਹੌਰ, ਉਹ ਰੁਕਣ ਵਾਲਾ ਨਹੀਂ ਸੀਗਾ। ਹੁਣ ਤੇਰੇ ਚਾਚੇ ਨਾਲ ਵੀ ਹਿਸਾਬ ਕਰਨ ਦਾ ਵੇਲਾ ਆ ਗਿਆ ਦੁੱਲਿਆ, ਸਦੀਕ ਕੁਝ ਗੁੱਸੇ ਅਤੇ ਰੰਜ ਨਾਲ ਬੋਲਿਆ। ਉਹ ਤਾਂ ਦੁੱਲੇ ਦਾ ਸਕਾ ਈ, ਰਮਜ਼ੇ ਨੇ ਕਿਹਾ। ਉਹ ਸਕਿਆਂ ਤੇ ਕਿਸੇ ਨੇ ਸੱਕ ਲਾਹੁਣੇ ਨੇ। ਜਿਹੜਾ ਸਾਡੇ ਪੈਰਾਂ ਥੱਲਿਓਂ ਭੋਇੰ ਖਿੱਚਦਾ ਐ, ਉਹਦੇ ਪੈਰਾਂ ਥੱਲੇ ਵੀ ਅਸੀਂ ਭੋਇੰ ਨਹੀਂ ਰਹਿਣ ਦੇਣੀ, ਦੁੱਲੇ ਨੇ ਲਲਕਾਰ ਕੇ ਆਖਿਆ। ਫਿਰ ਗਾਹਣੇ ਵੱਲ ਮੁੜਿਆ ਉਹ। ਤੂੰ ਪਤਾ ਕਰ ਖਾਂ, ਪਿੰਡ ਵਿੱਚ ਹੋਰ ਕਿਹੜੇ ਸੂਈਏ ਹੈਗੇ ਨੇ? ਉਹਨਾਂ ਨੂੰ ਵੀ ਮੌਲਵੀ ਵਾਲਾ ਸਬਕ ਦੇਣਾ ਈ ਪੈਣਾ। ਦੋ ਬੰਦਿਆਂ ਦਾ ਮੈਨੂੰ ਪਤਾ ਐ ਦੁੱਲਿਆ, ਸਦੀਕ ਨੇ ਪਿਆਲਾ ਖਾਲੀ ਕਰਕੇ ਇੱਕ ਪਾਸੇ ਰੱਖਦਿਆਂ ਕਿਹਾ। ਲਾਹੌਲ ਵਲਾ ਕੁੱਵਤ, ਤੂੰ ਹਾਲੀ ਭੇਤ ਢਿੱਡ ਵਿੱਚ ਈ ਪਾਈ ਰੱਖਿਆ ਸੀ? ਦੁੱਲਾ ਹੈਰਾਨ ਹੋਇਆ, ਉਹਨਾਂ ਦੋਹਾਂ ਵਿੱਚੋਂ ਕਿਤੇ ਇੱਕ ਤੂੰ ਤਾਂ ਨਹੀਂ? ਤੂੰ ਮੇਰੀ ਹਤਕ ਕਰਦਾ ਏਂ ਦੁੱਲਿਆ, ਸਦੀਕ ਵੱਟ ਖਾ ਗਿਆ। ਉਹ ਮੈਂ ਤਾਂ ਹੱਸਦਾ ਪਿਆਂ, ਤੂੰ ਬੰਦੇ ਦੱਸ। ਇੱਕ ਤਾਂ ਹੈਗਾ ਵੇ ਮੌਲਵੀ ਤੇ ਦੂਜਾ? ਦੂਆ ਐ ਪੰਡਤ ਦੁਰਗਾ। ਯਾ ਅੱਲਾ, ਇੱਕ ਮੋਮਨ, ਇੱਕ ਕਾਫਰ, ਇਹ ਕਿੱਦਾਂ ਦਾ ਜੋੜ ਹੋਇਆ? ਦੁੱਲੇ ਨੇ ਸਭਨਾਂ ਵੱਲ ਵੇਖਦਿਆਂ ਆਖਿਆ ਤੇ ਭੇਤ ਭਰਿਆ ਹੱਸਿਆ ਉਹ। ਦੋਨੋਂ ਲਾਲਚੀ ਨੇ, ਬਾਦਸ਼ਾਹ ਤੋਂ ਖੈਰਾਤ ਲੈਣ ਵਾਲੇ ਨੇ ਉਹ। ਬੰਨ੍ਹ ਕੇ ਲੈ ਆਈਏ ਫਿਰ ਖੂਹ ਤੇ? ਪਿਰਥਾ ਜੋਸ਼ ਵਿੱਚ ਆ ਗਿਆ। ਐਨਾ ਤੱਤਾ ਨਾ ਹੋ ਪਿਰਥਿਆ। ਅਜੇ ਤਾਂ ਬੱਗੇ ਮਲਕੀਰੇ ਦਾ ਮਾਲ ਖਿੱਲਰਿਆ ਪਿਆ। ਇਹਨੂੰ ਕਿਸੇ ਟਿਕਾਣੇ ਲਾਈਏ ਪਹਿਲਾਂ। ਕਿੱਥੇ ਚੱਲੇ ਨੇ ਮੌਲਵੀ ਤੇ ਪੰਡਤ? ਇਹ ਤਾਂ ਘੜੇ ਦੀਆਂ ਮੱਛੀਆਂ ਨੇ, ਬਿਨਾਂ ਜਾਲ ਸੁੱਟੇ ਈ ਫੜੀਆਂ ਜਾਣੀਆਂ ਨੇ, ਦੁੱਲੇ ਨੇ ਹੌਸਲੇ ਨਾਲ ਕਿਹਾ। ਫੇਰ ਹੁਕਮ ਦੇਣ ਵਾਂਗ ਬੋਲਿਆ ਵੀ ਰਾਤੋਂ ਰਾਤ ਇਹ ਸਾਰਾ ਮਾਲ ਲੈ ਚੱਲੋ ਦੀਵਾਨਖਾਨੇ ਦੇ ਤਹਿਖਾਨੇ ਵਿੱਚ। ਕੱਲ੍ਹ ਮੇਧਾ ਬਾਣੀਆ ਆਉਣਾ ਚਾਹੀਦਾ ਐ। ਫੱਤੂ ਮੀਰਜ਼ਾਦਿਆ, ਤੂੰ ਜਾ ਕੇ ਖ਼ਬਰ ਦੇ, ਆਖਣਾ ਵੀ ਦੁੱਲੇ ਨੇ ਸੱਦਿਆ ਈ। ਬੱਗੇ ਮਲਕੀਰੇ ਦਾ ਮਾਲ ਸੁਣ ਕੇ ਤਾਂ ਬਾਣੀਏ ਨੇ ਨੱਠੇ ਨੇ ਆਉਣਾ। ਠੀਕ ਐ ਸਰਦਾਰ, ਰੂੜੇ ਨੂੰ ਆਖ ਵੀ ਅੱਧਾ ਕੁ ਪਿਆਲਾ ਹੋਰ ਦਵੇ। ਗੂੜ੍ਹੀ ਨਿੰਦਰ ਪੈ ਗਈ ਤਾਂ ਪਹਿਲੇ ਪਹਿਰ ਉੱਠ ਕੇ ਤੁਰਨਾ ਪੈਣਾ। ਪਰ ਦੋਹੜੀ ਤਾਂ ਖਾਲੀ ਐ, ਰੂੜੇ ਨੇ ਉਲਟੀ ਕਰਕੇ ਵਿਖਾਈ। ਉਹ ਵਾਹ ਨੀ ਕਿਸਮਤੇ, ਆਇਆ ਬੀਬੀ ਦਾ ਵਾਰਾ, ਉੱਜੜ ਗਿਆ ਤਖ਼ਤ ਹਜ਼ਾਰਾ, ਫੱਤੂ ਨੇ ਢਿੱਲਾ ਜਿਹਾ ਪੈਂਦਿਆਂ ਕਿਹਾ। ਸਾਰੇ ਹੱਸਣ ਲੱਗ ਪਏ। ਸੋ ਦੋਸਤੋ, ਇਹ ਸੀ ਦੁੱਲੇ ਭੱਟੀ ਦੀ ਜ਼ਿੰਦਗੀ ਦਾ ਭਾਗ 13ਵਾਂ ਤੇ ਭਾਗ 14ਵਾਂ ਲੈ ਕੇ ਕੱਲ੍ਹ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।